ਲਓ ਜੀ, ਕੱਲ੍ਹ ਆਇਆ ਤਾ ਬੰਦਾ ਲਾਉਣ ਕੈਮਰੇ, ਬਲਿੰਕ ਜੀ ਕਰਤੀ ਤੀ ਲਾਈਟ। ਅੱਜ ਸਵੇਰੇ ਆਇਆ ਵਾਪਸ ਉਹ, ਹੁਣ ਲਾ ਗਿਆ, ਹੁਣ ਐਨ ਓਕੇ ਆ, ਉੱਪਰ ਲਾ ਗਿਆ। ਆਹ ਲੈ, ਚੱਲਦਾ ਪੂਰਾ, ਐ ਪਿੱਛੇ ਦਿਖਾਉਂਦਾ ਪੂਰਾ, ਕੋਈ ਦਿੱਕਤ ਨਹੀਂ। ਬਟਨ ਉਰੀ ਲਵਾਤੇ ਤੇ ਹੇਠਾਂ ਬਟਨ ਤੇ ਔਨ, ਬਟਨ ਤੇ ਆਫ। ਇਹ ਹੋ ਗਈ ਭਾਈ ਆਪਣੀ ਕੰਪਲੀਟ। ਤੇ ਆ ਵੀ ਲਾਈਟਾਂ ਲਾਤੀਆਂ ਉਰੇ, ਤੇ ਮੈਂ ਹੁਣ ਦੇਖੀਆਂ।
ਹੈਂ?
ਜੀਪ ਦੀਆਂ ਅੱਖਾਂ ਮਾ ਲਾਈਟਾਂ ਲਾਤੀਆਂ।
ਆ ਜੀਪ ਚ।
ਹਾਂ, ਹਾਂ, ਲਾਈਟਾਂ ਲਾਈ ਵੀ ਵਿੱਚ।
ਹਾਂ, ਇਹਦੇ ਵਿੱਚ ਆ ਦੇਖੋ।
ਜੀਪ ਦੀ ਅੱਖਾਂ 'ਚ।
ਹਾਂ, ਜੀਪ ਵਿੱਚ ਲਾਈਟਾਂ ਲਾਤੀਆਂ, ਅੱਖਾਂ ਬਾਹਰ ਆ ਗਈਆਂ ਥੋੜ੍ਹੀਆਂ ਜੀ। ਹਾਂ। ਅੱਖਾਂ ਬਾਹਰ ਥੋੜ੍ਹੀ ਵਿੱਚ ਜਾਈਦੀ।
ਡੇਲੇ ਕੱਢਦਾ ਹੁਣ।
ਨਾ ਵਧੀਆ, ਮੈਂ ਤਾਂ ਹੁਣ ਦੇਖੀਆਂ, ਨੋਟ ਕਰੀਆਂ।
ਲੱਗਿਆ, ਨਿਕਲਿਆ ਬਾਈ। ਹੈ ਬਾਈ? ਮੈਂ ਕਿਹਾ ਨਿਕਲਿਆ ਸਾਰਾ ਹੀ। ਆ ਦੇਖ ਕਿੱਕਣਾ ਦਿਖਦਾ ਹੁਣ ਸਿਆੜਾਂ 'ਚ। ਗੁੱਲੀ ਡੰਡਾ ਵੀ ਨਿਕਲਿਆ ਆ ਉਰੇ। ਆ ਦੇਖ। ਆ ਦੇਖ। ਇੱਕਣਾ ਸਾਰਾ ਦਿਖਣ ਲੱਗ ਗਿਆ ਉਹਦੇ। ਇੱਕਣਾ। ਜਿਹੜਾ ਆਹ ਨਿਕਲਦਾ, ਇਹ ਵੀ ਨਿਕਲਿਆ ਹੋਣਾ। ਕਹਿੰਦਾ ਕੱਖ ਜੰਮਿਆ ਆ ਹੁਣ।
ਕੱਖ ਦਾ ਫਿਰ ਕਰ ਇਲਾਜ। ਕੱਖ ਦਾ ਇਲਾਜ ਕਰੋ।
ਕੱਖ ਦਾ ਇਲਾਜ ਹੋਊਗਾ ਇਹ, ਜੇ ਕਿਣੀਆਂ ਪੈਣ ਚਾਰ, ਫੇਰ ਸਪਰੇਅ ਕਰ ਦੇਵੇ। ਜਾਂ ਫਿਰ ਹੁਣ ਝੱਟ ਪੱਟ ਵੱਜ ਜਵੇ। ਜਿਹੜਾ ਹੁਣ ਕੋਈ ਕੋਈ ਨਿਕਲਿਆ ਬਾਈ, ਤਾਂ ਗੰਨੇ ਦਾ ਕੁਝ ਵੀ ਨਹੀਂ ਵਿਗੜਨਾ। ਇਹਨੇ ਕੱਖ ਖਤਮ ਕਰ ਦੇਣਾ। ਠੀਕ ਨਹੀਂ ਗੱਲ? ਜਿਹੜਾ ਹੁਣ ਜੰਮੀ ਛੈਂਜੀ ਆ, ਗੁੱਲੀ ਡੰਡਾ ਜਾਂ ਡੀਲਾ ਡੂਲਾ ਸਭ ਕੁਝ ਚੱਕ ਦੇਣਾ ਇਹਨੇ ਹੁਣ। ਪੁੱਛਦਾ ਹਸਬੀਰ ਨੂੰ, ਕਰਦਾ ਸਲਾਹ ਉਹਦੇ ਨਾਲ। ਠੀਕ ਨਹੀਂ?
ਦੇਖ
ਲਾ ਕੇ ਹੁਣ ਆਦੇ ਸਿਆੜ ਦਿਖਣ ਲੱਗ ਗਿਆ, ਐਂ ਜੰਮਿਆ ਪਿਆ। ਆਏ। ਸਾਰੇ ਲਾਗੇ ਦਿਖਣੇ ਇੱਧਰ ਨੂੰ। ਪੂਰੇ। ਛੌਰੇ ਦਾ ਇੰਨਾ ਫਰਕ ਹੈ, ਅੱਗੇ ਉੱਧਰ ਦੇਖ ਲੈ ਘੱਟ ਦਿਖਦਾ, ਇੱਧਰ ਛੌਰਾ ਨਹੀਂ ਹੈਗਾ, ਇੱਧਰ ਜ਼ਿਆਦਾ ਦਿਖਦਾ ਗੰਨਾ। ਇੰਨਾ ਫਰਕ ਹੈ ਛੌਰੇ ਦਾ। ਜਿੱਕਣਾ ਉਰੇ ਨਹੀਂ ਦਿਖਦਾ ਹੈਗਾ, ਉਰੇ ਵੀ ਜੰਮਦਾ ਹੋਊਗਾ ਯਾਰ ਆਹ। ਆ ਨਿਕਲਿਆ, ਪਹਿਲੇ ਹੀ ਹੱਥ ਮਾਰੇ ਤੇ ਨਿਕਲਿਆ। ਪਹਿਲਾ ਹੱਥ ਆ ਦੇਖ, ਆ ਦੇਖ, ਪਹਿਲਾ ਹੱਥ ਮਾਰਿਆ, ਉੜੀ ਨਿਕਲਿਆ ਯਾਰ।
ਜੰਮਦਾ ਹੋਊਗਾ ਯਾਰ। ਜੰਮਦਾ ਤਾਂ ਹੈਗਾ ਹੀ ਗੰਨਾ।
ਬਰਾਬਰ ਆ, ਆ ਦੇਖ, ਆ ਦੇਖ। ਹੈਂ? ਭਾਈ ਸਾਰਾ 2-3 ਦਿਨ ਬਾਅਦ ਬਾਹਰ ਆ ਜਾਣਾ ਹੁਣ ਇਹ।
ਜੰਮਦਾ ਹੈਗਾ ਪੂਰਾ।
ਹਾਂ। ਆ ਦੇਖ ਹੁਣ ਮਾਰ, ਆਹ ਬਰਾਬਰ ਆਇਆ ਬਸ, ਸਮਝ ਲੈ ਸਾਰੇ ਹੀ। ਤਾਂ ਉਹ ਵਿੱਚ ਦਿਖਦਾ। ਆ ਇੱਕ ਦੋ ਦਿਨ ਦਾ ਹੀ ਨਿਕਲਿਆ ਬਸ ਸਾਰਾ ਹੀ ਹੁਣ। ਠੀਕ ਆ ਹੁਣ। ਇਹ ਬੀਜੜ ਦਾ ਬੀਜ ਹੈ ਇਹ। ਜਿਹੜਾ ਮੁੰਡਾ ਹੁੰਦਾ ਏ, ਕਹਿੰਦੇ ਬੀਜੜ ਦਾ ਪਾਉਣਾ ਚਾਹੀਦਾ ਬੀਜ ਯਾਰ। ਅੱਗੇ ਇੱਧਰ ਨਹੀਂ।
ਅੱਛਾ।
ਹਾਂ।
ਕਿਆ ਉਰੇ? ਸੱਪ ਸਪੋਲੀ ਕੋਈ?
ਨਾ, ਨੇੜੇ ਵੀ ਰਹੀ ਮੇਰੇ।
ਕਾਹਦਾ ਡਰ ਲੱਗਦਾ?
ਸਪੋਲਾ ਹੀ ਆ ਬਾਹਰ। ਹੈਂ? ਸੱਪ ਸਪੋਲੀ ਤੇਰੀ ਸਾਈਡ ਪਰ।
ਅੱਛਾ।
<laughs> ਠੀਕ ਆ।
ਸਪੇਰਾ।
ਮੈਂ ਸਪੇਰਾ ਹੈ, ਕੜੱਪਾ। ਕੜੱਪਾ ਹੈ।
ਹੈਂ?
ਕੜੱਪਾ ਹੈ।
ਸਪੋਲਿਆ ਵੀ ਤਕੜਾ।
ਮੈਂ ਪਤਾ ਨਹੀਂ ਕਿਹੜਾ ਸੱਪ ਹੈ।
ਹਾਂ। ਮੈਂ ਹੁਣ ਕਰ ਦੂੰਗੇ ਇਹਨੂੰ, ਸਪਰੇਅ ਕਰ ਦਿੰਦੇ ਆ, ਉਹਦੇ ਬਾਅਦ ਦੇਖਾਂਗੇ ਕਿਆ ਬਣਦਾ ਜੇ ਮੀਂਹ ਮੂੰਹ ਪੈ ਗਿਆ। ਠੀਕ ਨਹੀਂ?
ਆਹੋ।
ਹਾਂ, ਹੁਣ ਤਾਂ ਬਹੁਤ ਦਿਖਣ ਲੱਗ ਗਿਆ, ਦਿਖਦਾ ਕਿ ਹੁਣ ਪੂਰਾ।
ਦਿਖਦਾ ਹੁਣ ਕੈਮਰੇ ਮਾ ਸ਼ਾਇਦ ਨਾ ਦਿਖੇ ਉਸ ਹਿਸਾਬ ਨਾਲ।
ਇੱਧਰ ਦਿਖਦਾ, ਦੇਖ, ਇੱਧਰ ਸੂਰਜ ਕਿੰਨੀ ਦਿਖਦਾ ਹੈ। ਹਾਂ। ਚਾਰ ਪੰਜ ਦਿਨ ਨੂੰ ਹੋਰ ਦਿਖਣ ਲੱਗ ਜਾਣਾ, ਹੁਣ ਤਾਂ ਆਏ ਵੀ ਕਈ ਦਿਨ ਨੂੰ, ਕਈ ਦਿਨ, ਕਈ ਦਿਨ ਤੇ ਆਏ, ਆ ਦੇਖ।
ਅੱਖ ਨਾਲ ਤਾਂ ਪੂਰਾ ਦਿਖਦਾ। ਇਹ ਹੈਗਾ ਪੂਰੀ ਆ।
ਆ ਦੇਖ, ਆ ਦੇਖ ਕਿੱਕਣ ਨਿਕਲਦਾ।
ਆ ਜੰਮ।
ਆ ਦੇਖ ਕਿੱਕਣ ਨਿਕਲਦਾ ਹੁਣ, ਆ ਦੇਖ, ਆਹ ਦੇਖ।
ਜੰਮ ਆ, ਪੂਰਾ ਜੰਮ ਲੈ।
ਪਰ ਆਇਆ ਵਾ ਬਰਾਬਰ ਹੁਣ ਸੂਏ ਚ ਨਿਕਲਦੇ ਬਾਹਰ ਨੂੰ।
ਮਾੜਾ ਮੋਟਾ ਜਿਹਾ ਸੀ ਅੰਦਰ ਇਹ।
ਕੱਖ ਦੀ ਲੱਗੀ ਮਾੜੀ ਮਾੜੀ ਹਰੀ ਪੈਣ ਵਾ ਹੁਣ।
ਕੱਖ ਦਾ ਹਲੇ ਹਲੇ ਮੈਂ ਕਹਿੰਦਾ ਹਲੇ ਐਡਾ ਜਿਹਾ ਕੱਖ ਚੱਕਰ ਹੈ ਨਹੀਂ ਹਲੇ।
ਕਰਦੇ ਆ ਇਲਾਜ ਇਹਦਾ,
ਜੇ ਮਤਲਬ
ਹੈ ਸਿੱਧਾ ਸਿੱਧਾ ਹੀ ਹੈ। ਜੇ ਸਪਰੇਅ
ਮੀਂਹ ਦੇਖ ਲੈ ਹਲੇ, ਪਰ ਮੀਂਹ ਤਾਂ ਅਗਲੇ 7 ਦਿਨ ਮੈਂ ਦੇਖਿਆ ਮੀਂਹ ਹੈ ਨਹੀਂ।
ਹੈ ਨਹੀਂ?
ਹਾਂ।
ਬਸ ਫਿਰ।
ਉਹਦੇ ਬਾਅਦ ਫਿਰ ਜਾਂ ਪਾਣੀ ਪੂਣੀ ਲਾ ਕੇ ਦੇਖ ਲਈ।
ਤੇ ਵਧੀਆ ਹੁਣ ਨਿਕਲਿਆ ਹੋਊਗਾ ਗਰਮੈਸ਼ ਜੀ ਚ। ਉਹ ਬਹੁਤ ਨਿਕਲਿਆ। ਕੱਖ ਸਾਰੇ ਹੀ ਜੰਮਿਆ, ਸੈਂਜੀ ਵੀ ਜੰਮਿਆ, ਗੁੱਲੀ ਡੰਡਾ ਵੀ ਜੰਮਿਆ, ਧਾਨ ਵੀ ਜੰਮਿਆ, ਬਾਥੂ ਵੀ ਜੰਮਿਆ ਆ।
ਗੰਨਾ ਘੱਟ ਜੰਮਿਆ।
ਹੈਂ?
ਜਿਹੜਾ ਬੀਜਿਆ ਉਹ ਘੱਟ ਜੰਮਿਆ ਮੈਂ ਕਿਹਾ।
ਵਾਹ, ਉਹ ਥੋੜਾ ਘੱਟ ਜੰਮਿਆ।
ਬਿਨਾਂ ਇੱਛਾ ਦੇ ਹਾ ਜੰਮਾ ਮਗੇ।
ਹੁਣ ਬੰਨੂ ਬੰਦਾ ਭਈਆ ਕਹਿੰਦਾ ਬੀਜਣ ਦਾ ਬੀਜ ਚਾਹੀਦਾ। ਗੰਨੇ ਦਾ। ਜਿਹੜੀ ਅੱਖ ਹੁੰਦੀ ਆ ਬੀਜਣ ਦੀ, ਉਹ ਹੁੰਦੀ ਛੋਟੀ। ਹੈ ਬਈ? ਜਿਹੜੀ ਅੱਖ ਹੈਗੀ ਆ ਮੁੰਡੇ ਦੀ, ਉਹਦੀ ਆ ਮੋਟੀ ਐ ਨਾ ਅੱਖ। ਇਹ ਮੈਂ ਦੋ ਦੇਖਿਆ ਤਜਰਬਾ। ਹੁਣ ਇਹਨੇ ਸਾਲੇ ਦਾ ਜਿਹੜੀ ਛੋਟੀ ਜਿਹੀ ਅੱਖ, ਉਹਨੇ ਟਾਈਮ ਤਾਂ ਲੈਣਾ ਹੀ ਆ ਬਾਈ ਜੰਮਣੇ ਨੂੰ ਫਿਰ।
ਤਾਂ ਹੈਗਾ ਹੀ ਆ।
ਹੈ ਕਿ ਨਹੀਂ? ਉਹਦੀ ਅੱਖ ਐਡੀ ਆ ਰਲੀ ਦੂਈ ਦੀ, 85 ਦੀ ਅੱਖ ਐਡੀ ਆ। ਇਹਦਾ ਫਰਕ ਤਾਂ ਪੈਂਦਾ ਹੀ ਆ।
ਬੂਟੇ ਬਾਟੇ ਕਾਇਮ ਆ ਇੱਧਰ। ਇਹ ਬੂਟੇ ਕਦ ਲਾਉਣੇ ਹੁਣ ਤਾਂ?
ਇਹ ਮੈਂ ਬੂਟੇ ਲਾਉਣੇ ਆ।
ਕਦ? ਹੁਣ ਜਨਵਰੀ ਚ?
ਹਾਂ, ਬੂਟੇ ਲਾ ਦੇਣੇ ਤੇ ਮੈਂ ਆਪਾਂ ਨੇ ਸ਼ੁਰੂ ਜਿੱਦਣ ਆਪਾਂ ਨੇ ਨਿਮਾਣ ਵਾਲਾ ਗੰਨਾ ਉੱਥੇ ਬੀਜਣਾ ਗੰਨਾ। ਮੰਨ ਕੇ ਚੱਲ ਰੇਤਿਆਂ ਵਾਲਾ। ਉਹ ਬੀਜ ਕੇ ਗੰਨਾ ਜਦੇ ਬੂਟੇ ਇਹਦੇ ਵੀ ਚੱਕ ਲਿਆਉਣੇ, ਜਦੇ ਉਹਦੇ ਚੱਕ ਲਿਆਉਣੇ, ਫਿਰ ਇਕੱਠੇ ਹੀ ਲਾ ਦੇਣੇ। ਜਿਹੜੇ ਦੂਈ ਛਿਟੀ ਲਾਉਣੀ ਆਪਾਂ ਨੇ ਮੁੰਡੇ ਜਾਂ ਦੋ ਕਿੱਲੇ ਚ, ਉਹ ਆਪਾਂ ਨੇ ਲਿਆ ਕੇ ਟੋਆ ਲੈਣਾ ਪਟਾ, ਟੋਏ 'ਚ ਰੱਖ ਦੇਣੀ। ਠੀਕ ਨੀ? ਟੋਏ 'ਚ ਪਈ ਰਹੂਗੀ।
ਆਹੋ, ਠੀਕ ਆ।
ਜਾਂ ਗੰਨਾ ਨਿਬੜ ਗਿਆ ਬਾਅਦ ਮਾ, ਚੱਲ ਫਿਰ।
ਗੰਨਾ ਤੇ ਰਾਹ ਵੀ ਤਕੜਾ ਖੜਾ।
ਗੰਨਾ ਬਹੁਤ ਤਕੜਾ ਹੈ ਤਾਂ।
95 ਹੈ ਨਾ ਇਹ?
95 ਹੈ। ਗੰਨਾ ਬਹੁਤ ਤਕੜਾ ਇਹ ਵੀ।
ਉਹ ਭਾਈ, ਇਹ ਵੀ ਗੰਨਾ ਜੰਮ ਗਿਆ। ਇਹ ਹੈਗਾ ਇਹ 6 ਵਿੱਘੇ ਥਾਂ ਲੰਬਾ ਸਾਰਾ।
6 ਵਿੱਘੇ ਜਗ੍ਹਾ ਹੈ। ਸਾਰੇ ਮੁੱਲ ਲਈ ਵੀ ਇੱਧਰ ਜ਼ਮੀਨ ਯਾਰ ਆਪਾਂ ਨੇ ਬਸ। ਘਰ ਦੇ ਸਾਡੇ 5 ਕਿੱਲੇ ਹੀ ਦੇ। ਸਮਝਿਆ ਗੱਲ? ਇਹ ਸਾਰੀ ਇੱਧਰ ਜਿੰਨੀ ਰੌਤਾਂ ਜ਼ਮੀਨ ਸਾਰੀ ਮੁੱਲ ਲਈ ਵੀ ਬੁੜਿਆਂ ਦੀ।
ਸਾਰਾ ਇਹ ਛੁੱਟੀ ਹੈ। ਚੱਲੀਏ ਆਪਾਂ ਫਿਰ?
ਹਾਂ, ਚੱਲ ਚੱਲੀਏ।
ਵਿਖਾਈਏ ਗੰਨਾ ਖਾਈਏ।
ਗੰਨਾ ਦਿਖਾ ਦਿੰਦੇ ਭਾਈ, ਆ ਜਾ।
ਪਛਾਣ ਪਾ ਦਿੰਦਾ ਚੱਲ।
ਗੰਨਾ ਵੀ ਬਥੇਰਾ ਵਾ, ਗੰਨਾ ਪਾਣੀ ਛੱਡਣਾ, ਉਹਨੂੰ ਵੀ ਛੱਡ ਦੇਣਾ ਹੁਣ ਪਾਣੀ। ਸੂਰ ਸਾਰ ਤੇ ਚੂਹੇ ਚਾਹੇ ਤੇ ਮੌਜ ਆ, ਚੂਹਾ ਨਹੀਂ ਹੈਗਾ ਉੱਥੇ ਪਾਣੀ ਲਾਉਣੇ ਕਰਕੇ ਇੰਨਾ।
ਦੇਖੀ, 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 ਸੱਪ ਤੇ ਵੱਜੀ, ਸੱਪ ਤੇ।
ਸੱਪ ਤਾਂ ਬਹੁਤ ਦੂਰ ਹੈ, ਸੱਪ ਬਹੁਤ ਦੂਰ ਹੈ।
ਮਾਰਤਾ ਸੱਪ।
ਆ ਦੇ, ਆ ਦੇ, ਕਰੇ ਲੈ, ਲੈ। ਹੈਂ? ਆਹ ਦੇਖ, ਆਹ ਦੇਖ, ਇਹ ਆਹ ਦੇਖ। ਆਹ ਦੇਖੋ, ਸਾਰੇ ਦਿਖਣ ਲੱਗ ਗਿਆ ਸਮਝ।
ਇਹ ਬਾਈ ਜ਼ੂਮ ਕਰਕੇ ਲੱਗਣਾ।
ਇਹ 5-7 ਦਿਨ ਤੈਨੂੰ ਲੈਣਾ ਦਿਖੂਗੇ ਤੈਨੂੰ।
ਹਾਂ।
ਹੈ ਨਾ?
ਵੀ ਜੰਮ ਗਿਆ ਸਾਰੀ ਜਗ੍ਹਾ ਲਗਭਗ।
ਜੇ ਕਿਤੇ ਅਸਲ ਮਾ ਇਹਦੀ ਗਡਾਈ ਹੋ ਜਾਵੇ ਅੱਗੇ ਖੁਰਪੇ ਨਾਲ, ਫੇਰ ਗੱਲ ਹੋਰ ਹੈ ਸਾਲੀ। ਜੇ ਬੈਠਾ ਬੈਠਾ ਬੰਦਾ ਪੋਲਾ ਪੋਲਾ ਜਿਹਾ ਗੁੱਡ ਦੇਵੇ ਨਾ ਇਹਨੂੰ, ਫੇਰ ਗੱਲ ਹੋਰ ਹੈ।
ਬਹਿ ਜੀ ਕਿਤੇ ਗੁੱਡ ਲਈ।
ਹੈਂ? ਨਾ ਗੁੱਡਣ ਨੂੰ ਗੱਲ ਕੁਛ ਨਹੀਂ ਹੈਗੀ।
ਨਾ ਉਹ ਤੂੰ ਨਾ ਗੁੱਡ ਲਈ ਯਾਰ ਤੂੰ ਮਸ਼ੀਨ ਨਾਲ।
ਮਸ਼ੀਨ ਨਾਲ ਨਹੀਂ ਗੱਲ ਬਣਨੀ। ਜਿਹੜਾ ਹੱਥ ਨਾਲ ਹੋਣਾ ਹੈ ਨਾ।
ਤਵੀ ਵਾਲੀ ਮਸ਼ੀਨ ਆ। ਆਹੋ। ਉਹ ਬਾਅਦ ਬਣਾਓਗੇ, ਬਣਾਓਗੇ ਲੋ।
ਉਹ ਨਹੀਂ, ਫਿਰ ਉਹਨੇ ਪੋਗੇ ਵੱਢੇ ਹਾਲੇ ਪੂਰੇ ਨਹੀਂ ਨਾ ਜੰਮੇ।
ਨਹੀਂ ਵੱਢਦੀ ਅੱਜ।
ਹਾਂ। ਚੱਲ ਦੇਖਦੇ, ਉਹ ਵੀ ਤੋੜਨੀ ਪੈਣੀ, ਪਤਾ ਨਹੀਂ ਕਿੱਥੇ।
ਪਰ ਉਹ ਆਇਆ ਵੀ ਜਿਹੜੀ ਤਵੀ ਵਾਲੀ ਆ, ਉਹ ਵਧੀਆ, ਥਲ ਦੀ।
ਉਹ ਥਲ ਦੀ ਹੈ।
ਉਹ ਨਾ ਮਿੱਟੀ ਪਾਇਆ ਕਰਨੀ ਇੰਨੇ ਦੂਰ ਨਹੀਂ ਪਾੜਦੀ ਹਾਂ।
ਦੂਰ। ਨਾ ਥੱਲੀ ਜਾਣਾ। ਹਾਂ, ਹੁਣ ਕਿਹੜਾ ਗਿੱਲਾ ਹੈ? ਸੁੱਕਾ ਹੈ।
ਸੁੱਕਾ ਹੈ।
ਉਹ ਵੀ ਠੀਕ ਹੈ। ਨਾਲੇ ਕੰਡ ਜੀ ਭੰਨ ਦੇਣੀ ਉਹਨੇ ਸਾਲੀ।
ਉਹ ਦੇਖੀ ਕਿ ਤੇਜ਼ ਨਿਕਲੂਗਾ ਉਹ ਦੁੱਗਣਾ।
ਹਾਂ, ਕੰਡ ਜੀ ਭੰਨ ਦੇਣੀ, ਥਲ ਦੇਣੀ ਉਹਨੇ। ਚੱਲ ਦੇਖਦੇ ਆ।
ਪ੍ਰਤਾਪ ਸਾਹਿਬ ਵੀ ਉਧਰ ਕੰਡ ਜੀ ਭੰਨੀ ਉਹਦੀ।
ਹੋਰ ਕਿਆ। ਉਹ ਵੀ ਤੋੜਨੀ ਪੈਣੀ, ਕਿੱਥੇ ਆ ਉਹ ਪਤਾ ਹੀ ਨਹੀਂ, 1.25 ਸਾਲ ਹੋ ਗਏ। ਥੋੜੀ ਮੋਟਰ ਮਾ ਤੇ ਲੈ ਗਿਆ ਤਾਂ ਕੋਈ। ਪਤਾ ਤਾਂ ਹੈਗਾ ਮੈਨੂੰ ਮੋਟਾ ਜਿਹਾ ਵੀ ਫਲਾਣੇ ਬੰਦੇ 'ਤੇ ਪਈ ਆ, ਹੁਣ ਉਹਨੂੰ ਪੁੱਛੂੰਗਾ ਵੀ ਭਾਈ ਕਿੱਥੇ ਆ, ਠੀਕ ਨਹੀਂ?
ਮੋਟਾ ਜਿਹਾ ਬੰਦਾ ਲੈ ਗਈ, ਮੋਟਾ ਜਿਹਾ, ਉਹ ਮੋਟਾ ਦਿਮਾਗ ਪਤਾ ਮੋਟਾ ਜਿਹਾ। ਤੇ ਮੇਰੇ ਗਲ ਨਾ ਪਾ ਦੀਂ।
ਤੇਰੇ ਕੋਲ ਕੀ ਲੈ ਗਿਆ?
ਪਤਾ ਨਹੀਂ, ਮੇਰੇ ਕੋਲ ਤਾਂ ਮੋਟਰ ਪਰੇ ਹੋਊਗੀ।
ਹਾਂ, ਤਾਂ ਮਸ਼ੀਨ ਅੱਜ ਆਈ ਆ ਦੂਈ।
ਕਿਹੜੀ?
ਸਰੋਂ ਕੇਰਨੇ ਵਾਲੀ।
ਉਹ ਤਾਂ ਬੰਦਾ ਮੈਨੂੰ ਉਹ ਤਾਂ ਬੰਦਾ ਮੈਨੂੰ ਦੱਸ ਕੇ ਲੈ ਗਿਆ, ਚੱਲ।
ਚਾਰ ਪੰਜ ਜਗ੍ਹਾ ਘੁੰਮ ਕੇ ਫੇਰ ਆਈ ਮੇਰੇ ਕੋਲ।
ਉਹ ਤਾਂ ਮੈਨੂੰ ਦੱਸ ਕੇ ਲੈ ਗਿਆ ਤਾਂ ਮੈਨੂੰ।
ਬਸ ਫੇਰ। ਉਹ ਮਸ਼ੀਨ ਪਈ ਆ ਰਜਿੰਦਰ ਕੋਲ, ਸੁੱਖ ਜੱਟ ਕੋਲ।
ਆਹੋ।
ਤਵੀਆਂ।
ਅੱਛਾ।
ਉੱਥੇ ਹੀ ਪਈਆਂ, ਸਾਲ ਹੋ ਗਿਆ।
ਉਹਦੀ ਮੋਟਰ 'ਚ?
ਮੋਟਰ 'ਚ ਨਹੀਂ, ਘਰਾਂ ਪਈਆਂ ਕਹਿੰਦਾ ਹੁਣ।
ਚੱਲ ਚੱਕ ਇਹ ਮੋਟਰਸਾਈਕਲ।
ਆਹ। ਚੱਲ ਬਾਈ, ਸੈਲਫ ਸਟਾਰਟ।
ਜੇ ਸੈਲਫ ਸਟਾਰਟ ਆ ਬਾਈ, ਰੇਸ ਵੀ ਰੱਖ ਇੱਥੇ।
ਉਹ ਆਪਣੀ ਆਪਣੀ ਚੀਜ਼ ਦਾ ਫਰਕ ਹੁੰਦਾ ਬਾਈ।
ਹੱਥ ਨਹੀਂ ਲੱਗਿਆ ਤੇਰੇ ਹਲੇ।
ਲੱਗਿਆ ਹੋਇਆ ਹੈਗਾ, ਹੁਣ ਸਾਡੇ ਤਾਂ ਸਾਨੂੰ ਤਾਂ ਪਤਾ ਪੰਜਵੇਂ ਵੀ ਤੋਲ ਲਈ ਅਸੀਂ ਤਾਂ।
ਚਲੋ ਫਿਰ ਤੈਨੂੰ ਭਾਈ ਹੁਣ ਟਾਈਮ ਦਿਖਾਈਏ।
ਚੌਥੇ ਵੀ ਤੋਲ
ਚਲੋ ਅੱਜ ਇਹ ਚੱਲ।
ਚੱਲ ਭਾਈ।
ਲਾ ਕੈਮਰਾ ਸਿੱਧਾ ਉਰੇ।
ਹਾਂ। ਦੇਖ ਬੂਲਰਾਂ ਮਾ ਕਣਕ ਖੜੀ। ਕਹਿੰਦੇ ਬੂਲਰਾਂ ਫਸਲ ਨਹੀਂ ਹੁੰਦੀ, ਕਣਕ ਹੁੰਦੀ ਹੈ। ਹੋ।
ਹਾਂ।
ਵਧੀਆ ਖੜੀ ਹੈ ਨਾ। ਆਹ ਆਪਣੀ ਮਸ਼ੀਨ ਦੀ ਬੀਜੀ ਵੀ ਹੈ ਕਣਕ, ਆਹ ਜੈਲੇ ਨੇ।
ਅੱਛਾ।
ਜਿਹੜੀ ਆਪਣੇ ਵਾਲੀ ਮਸ਼ੀਨ ਨਹੀਂ ਹੈ ਨੀ, ਇੱਕ ਪੋਰੇ ਵਾਲੀ, ਗੰਨੇ ਦੀ ਬੀਜੀ ਵੀ ਕਣਕ ਉਹ। ਆਹ ਕਣਕ ਜੈਲੇ ਨੇ ਗੰਨੇ ਦੀ ਬੀਜੀ ਉਹ ਮਸ਼ੀਨ ਨਾਲ। ਦੇਖ ਤੇ ਕਿਆ ਟੌਪ ਦੀ ਕਣਕ ਖੜੀ ਹੈ।
ਆਹਾ।
ਹਾਂ। ਆਹ ਗੰਨਾ ਕੱਟ ਵੀ ਲਾਏ ਨਾ, ਕਣਕ ਬੀਜਤੀ ਵਿੱਚ।
ਕਣਕ ਲਾਈ ਆਹ?
ਆਹ, ਉਹ ਮਸ਼ੀਨ ਦੀ।
ਲਾਈਨਾਂ ਕੇ ਬਹੁਤ, ਇਹ ਤੇ ਇਹ ਵਾਲੀ ਕਣਕ ਜ਼ਿਆਦਾ ਹੋ ਗਈ, ਇਹ ਵਾਲੀ।
ਹਾਂ।
ਇਹ ਕਣਕ ਜ਼ਿਆਦਾ ਹੋ ਗਈ ਇਹ।
ਹਾਂ, ਉਹ ਦੂਈ ਮਸ਼ੀਨ ਨਾਲ ਬੀਜੀ।
ਪੂਰੀ, ਪੂਰੀ ਉੱਪਰ ਇਹ। ਆਪ ਦੱਸਦੀ ਦਾਣਾ ਦੱਸਦਾ ਆਪੇ ਨਿਕਲਿਆ ਵਾ।
ਹੋਰ।
ਆ ਗਿਆ ਭਾਈ ਗੰਨਾ ਇੱਧਰ ਸਾਡੇ ਕੋਲ।
ਹਾਂ, ਆ ਗਿਆ ਭਾਈ ਗੰਨਾ।
ਅੱਜ ਸਾਨੂੰ ਥੋੜਾ ਉੱਚਾ ਦਿਖਾਉਂਗਾ, ਅੱਜ ਸਾਡੇ ਪਾਸ ਸਟੈਂਡ ਆ।
ਆਹ, ਕਿਆ ਕਹਿੰਦਾ ਹੈ?
ਲੈ ਭਾਈ, ਕਰੋ ਚੈੱਕ।
ਲੈ ਵੀ ਅੱਜ ਕਈ ਦਿਨ ਬਾਅਦ ਆਏ।
ਬਾਹੂ ਗਾ ਗੰਨੇ ਜੇ ਲਈ ਜੀ, ਖੜ ਜਾ।
ਕਈ ਦਿਨ ਬਾਅਦ ਆਏ ਇੱਧਰ।
ਇਹਦੇ ਪੋਪੋ ਕੇ ਕੋਲੇ ਮਾਰੇ ਜਾ ਕੇ।
ਪਾਣੀ ਲੱਗਿਆ ਵਾ ਗਾ।
ਲੈ ਭਾਈ।
ਹੁਣ ਛੱਡ ਦਈਏ ਫੇਰ ਇਹਨੂੰ। ਮੈਂ ਹੋ ਗਿਆ ਚਿੱਟਾ ਜਿਹਾ ਥੱਲੇ।
ਹੋ ਗਿਆ।
ਲਾ ਦਈਏ ਪਾਣੀ ਫੇਰ ਇਹਨੂੰ।
ਵਿੱਚ ਘੁੰਮ ਲਈ ਮਾੜਾ ਇੱਕ ਵਾਰ।
ਹੈਂ?
ਵਿੱਚ ਘੁੰਮ ਕੇ ਦੇਖੀ ਪਹਿਲਾਂ ਤਾਂ।
ਇਹਦੇ ਚ?
ਚਿੱਟਾ ਚਿੱਟਾ
ਆ ਤਾਂ ਉਰੇ ਦਿੱਤਾ ਜਾ, ਜੇ ਠੀਕ ਆ ਫੇਰ ਵੀ ਲਾ ਦੇਣਾ ਪਾਣੀ। ਜੇ ਆਪਾਂ ਜ਼ਿਆਦਾ ਸੁਕਾ ਕੇ ਪਾਣੀ ਲਾਉਂਦੇ ਆ, ਫੇਰ ਥੋੜਾ ਗੰਨਾ ਗਿਰਦਾ। ਜੇ ਜ਼ਿਆਦਾ ਸੁਕਾਉਂਦੇ ਇਹਨੂੰ, ਜੇ ਗਿੱਲੇ ਗਿੱਲੇ ਨੂੰ ਮੋੜੀ ਜਾ ਮਾੜਾ ਜਿਹਾ, ਫੇਰ ਗਿਰਦਾ ਨਹੀਂ ਹੈਗਾ। ਫੇਰ ਠੀਕ ਹੈ, ਠੀਕ ਹੈ ਗੰਨਾ।
ਨਾ ਦੇਖੀ ਮਾੜਾ ਉੱਪਰ ਤੇ।
ਵਧੀਆ। ਟੌਪੋ ਟੌਪ ਹੈ ਗੰਨਾ।
ਉੱਪਰ ਦੇਖੀ ਕਿਹੋ ਜਿਹਾ ਗੰਨਾ।
ਆਹੀ ਗਿਰਿਆ ਵਾ, ਗਾਹਾਂ ਤੱਕ ਅੱਗੇ ਖੜਾ ਹੈ ਸਾਰਾ ਹੀ। ਗਾਹਾਂ ਖੜਾ ਹੈ ਸਾਰਾ ਹੀ।
ਲੈ ਬਈ, ਤੁਹਾਨੂੰ ਹੁਣ ਉੱਪਰ ਚੜ੍ਹ ਦਿਖਾ ਦਿੰਦੇ ਇੱਕ ਵਾਰ। ਦੇਖ ਲਓ ਭਾਈ ਕਿਹੋ ਜਿਹਾ।
ਵਧੀਆ ਗੰਨਾ, ਕੱਦ ਬਹੁਤ ਆ, ਉਹ ਤਾਰਾਂ ਨੂੰ ਲੱਗਣੇ ਵਾਲਾ ਉਹਨਾਂ ਨੂੰ ਉੱਧਰ। ਨਾਲੇ ਬੜੀ ਲਾਈਨ ਆ ਉਹ, ਉਹਨੂੰ ਲੱਗਣੇ ਵਾਲਾ। ਆਇਆ ਐਕਸ਼ਨ। ਹਾਂ, ਠੀਕ ਹੈ। ਮੈਂ ਦੇਖ ਤੂੰ ਗੰਨਾ ਦੇਖ ਹੁਣ ਕੱਦ ਕਾਠੀ ਦਾ। ਹੈਂ? ਇਹ ਥੋੜਾ ਜਿਹਾ ਮੂਹਰੇ ਗਿਰਿਆ, ਬਾਕੀ ਤਾਂ ਅੱਗੇ ਸਾਰਾ ਹੀ ਖੜਾ, ਵਿੱਚ ਘੁੰਮ ਲਾ ਚਾਹੇ। ਇੱਥੇ ਹਵਾ ਵੱਜੀ ਆ ਕੋਠਿਆਂ ਕਰਕੇ ਇੱਥੇ।
ਅੱਛਾ।
ਬਾਕੀ ਸਾਰਾ ਹੀ ਖੜਾ ਇਹ। ਗੰਨਾ ਮੱਲਿਆ ਬਹੁਤ ਆ ਇਹ। ਹਰਾ ਪਿਆ ਸਾਲਾ ਐਨ, ਆਗ ਵੀ ਹਰੇ ਪਏ ਆ ਐਨ। ਫੁੱਲ ਹਰੇ ਆਗ ਹੈ। ਪੂਰਾ ਹਰਾ ਪਿਆ ਹੈ। ਆਗਾਂ ਦੀ ਐਸੋ ਕਦਰ ਹੋ ਜਾਣੀ।
ਆਹੋ, ਤੂੜੀ
ਸਮਝਿਆ ਕਿ ਤੂੜੀ ਦਾ ਰੇਟ ਵੱਧ ਗਿਆ। ਅੱਗੇ ਤੂੜੀ ਦਾ ਰੇਟ ਘੱਟ ਤਾਂ ਆਗਾਂ ਦੀ ਕਦਰ ਘਟ ਗਈ ਸੀ।
ਹਾਂ।
ਹੁਣ ਗੰਨੇ ਦੀ ਕਦਰ ਵੀ ਵਧੀ ਵੀ ਆ, ਆਗਾਂ ਦੀ ਵੀ ਵੱਧ ਜਾਣੀ। ਹੈ ਕਿ ਨਹੀਂ?
ਆਹੋ, ਫਰਕ ਤਾਂ ਪਊਗਾ ਹੀ।
ਹਾਂ, ਫਰਕ ਪੈਂਦਾ ਹੀ ਆ ਫਿਰ। ਜੇ ਰੇਟ ਵੱਧ ਜਾਣਾ ਤੂੜੀ ਦਾ, ਤੂੜੀ ਕਿਹੜਾ ਪਾ ਲੂਗਾ 800-900 ਰੁਪਏ ਕਿਲੋ ਕੁਇੰਟਲ ਵਾਲੀ ਫਿਰ। ਅੱਲਾ ਕਹਿੰਦਾ ਆ ਕੇ ਲੈ ਲਓ ਪਰਚੀ ਤੇ। ਹਾਂ, ਹੈ ਕਿ ਨਹੀਂ?
ਆਹੋ, ਕਹਿੰਦਾ ਹੀ ਇਹ ਗੱਲ।
ਹਾਂ। ਅੱਲਾ ਕਹਿੰਦਾ ਆ ਕੇ ਲੈ ਲਓ ਭਾਈ। ਹੈ ਵੀ ਠੀਕ ਹੈ। ਜੇ ਮੰਨ ਕੇ ਚੱਲ 2500 ਦੇ ਆਗ ਵਿਕਦੇ ਆ ਟਰੇਲੀ ਦੇ, 100 ਕੁਇੰਟਲ ਵਾਲੀ ਦੇ, 110 ਵਾਲੀ ਦੇ, ਜੇ 2500 ਦੇ ਆਗ ਵਿਕਦੇ ਆ, ਤਾਂ ਤੂੜੀ ਦਾ 2.5 ਕੁਇੰਟਲ ਦੀ ਰੇਟ ਹੋਇਆ, ਇਹਨੇ 5, 6, 7 ਦਿਨ ਕੱਢਦੇ ਨੇ ਆਗਾਂ ਦੇ, 6-7 ਡੰਗਰਾਂ ਦੇ, ਹੈ ਕਿ ਨਹੀਂ?
ਆਹੋ। ਹਾਂ। ਫਰਕ ਹੈ ਜੀ।
ਫੇਰ ਅੱਧ ਭਜਾਉਣਾ ਇਹਨੇ ਆਗਾਂ ਨੇ ਤੂੜੀ ਦਾ। ਪਰ ਤਾਂ ਤੂੜੀ ਦਾ ਰੇਟ ਨਹੀਂ ਦਾ, ਅਗਲਾ ਚੱਕ ਚੱਕ ਕੇ ਸਿੱਟੀ ਗਾ ਰਈਮ ਆਗ ਆ ਤੂੜੀ। ਇੱਥੇ ਤੂੜੀ ਦਾ ਰੇਟ ਹੈ ਹੁਣ। ਬਾਕੀ ਰੱਬ ਜਾਣੇ ਹੁਣ, ਟਾਈਮ ਟਾਈਮ ਦੀਆਂ।
ਗੰਨਾ ਤੇਰਾ ਠੀਕ ਆ।
ਟਾਈਮ ਟਾਈਮ ਦੀਆਂ।
ਪਾਣੀ ਲਾਉਣ ਤੇ ਪਹਿਲਾਂ ਗੰਨੇ ਦੇ ਅੰਦਰ ਨੂੰ ਘੁੰਮ ਲਈ, ਕਈ ਵਾਰ ਵਿੱਚ ਹੁੰਦਾ ਮੂੰਹਰੇ ਆ ਸੁੱਕਾ।
ਸੁੱਕਾ?
ਵਿੱਚ ਗਿੱਲੇ ਹੁੰਦੇ ਕਈ ਵਾਰ, ਪਿਛਲੀ ਵਾਰ ਆਇਆ ਹੋਇਆ ਤਾਂ।
ਤਾਂ ਕਿਹਾ ਉਹਨੂੰ ਕਿਹਾ ਫਿਰ ਪਾਣੀ ਲਾ ਦੇਣਾ ਬਸ।
ਪਰ ਉਹ ਵੀ ਆ ਗਈ ਨਾ ਫਿਰ। ਪਰਚੀਆਂ।
ਪਰਚੀਆਂ ਵੀ ਆ ਗਈਆਂ ਬਾਈ।
ਲੱਗਣਾ ਵਾਢਾ ਇਹਨੂੰ। ਹੂੰ। ਪਹਿਲਾਂ ਆਪਣਾ ਉੱਧਰ ਪੱਟਣਾ।
ਕਿਹੜਾ?
ਇਹਦਾ ਵਾਢਾ ਬਾਅਦ ਮਾ ਲੱਗਣਾ ਇਹਨੂੰ।
ਪਹਿਲਾਂ ਕਿਹੜਾ ਵੱਢ ਹੋਣਾ?
ਪਹਿਲਾਂ ਵੱਢ ਹੋਣਾ ਆਪਣਾ, ਦੇਖ ਝੱਲੀਆਂ। ਜਿਹੜਾ ਮੋਟਰ ਦੇ ਮੂਹਰੇ ਵਾਲਾ ਖੇਤ ਹੈ। ਉਹਦੇ ਬਾਅਦ ਮੂੰਢਾ ਸਾਰਾ ਹੀ ਉਰਲਾ ਹੈ, ਆ ਵੀ ਮੂੰਢਾ ਹੀ ਆਪਣਾ। ਭਾਅ ਵਾਲ ਸਾਰਾ ਹੀ। ਇਹ ਚੱਕ ਹੋਣਾ। ਇਹਦਾ ਤਾਂ ਅਖੀਰ ਚ ਨੰਬਰ ਲੱਗਣਾ ਹੈ ਇਹ ਗੰਨੇ ਦਾ। ਪਹਿਲਾਂ ਉਹੀ ਚੱਕ ਹੋਣਾ, ਫਿਰ ਦੇਖਣਾ ਵੀ ਆ ਕੋਈ ਫੁੱਟੇ ਵੀ ਗੰਨਾ ਸਾਡਾ। ਉਹ ਤਾਂ ਪੱਟਣਾ ਆਪਾਂ ਨੇ, ਉੱਧਰ ਬੀਜ ਦੇਣੇ 5 ਕਿੱਲੇ।
ਆ ਕਿਹਦਾ ਲੱਗ ਗੰਨਾ ਹੈ?
ਆਹੀ ਕਰਿਆ ਮੂਹਰੇ ਜੀ, ਬਸ ਠੀਕ ਹੈ। ਆਹੀ ਕਰਿਆ।
ਹਵਾ ਫਿਰ ਗਈ ਨਾ।
ਆਹੀ ਗਿਰਿਆ। ਇਹ ਵੀ ਗਿਰਿਆ ਕਿਆ ਅਸੀਂ ਖੇਤਿਆ ਸਾਲਾ ਉਰੇ ਨੂੰ ਆਈ ਮਾਰ ਮਾਰ ਕੇ ਹੱਥ। ਟਰਾਂਸਫਾਰਮ ਦੇ ਉੱਪਰ ਜਾ ਰਿਹਾ ਤਾਂ ਗੰਨਾ ਇਹ।
ਅੱਛਾ।
ਟਰਾਂਸਫਾਰਮਰ ਤੇ ਅੱਗ ਲੱਗਣੇ ਦਾ ਖਤਰਾ ਤਾਂ।
ਆਹੋ।
ਜਿੱਧਰ ਮੀਂਹ ਪਿਆ ਥਲ ਤੱਕ ਤਾਲ ਵਾਲੇ ਨੂੰ।
ਹਾਂ, ਠੀਕ ਹੈ।
ਭਾਈ ਨੂੰ ਨੰਗਾ ਜਿਹਾ ਕਰੋ ਉਹਦੇ ਤੇ, ਠੀਕ ਨਹੀਂ ਗੱਲ?
ਹਾਂ, ਠੀਕ ਆ ਹੋਰ।
ਹਾਂ। ਉਹਨਾਂ ਨੂੰ ਲੱਗਦਾ ਜਿੱਥੇ ਉਹ ਫਿਊਜ਼ ਉੱਪਰ, ਉੱਥੇ ਗੰਨਾ ਜਾਂਦਾ ਤਾਂ ਫਿਊਜ਼ਾਂ ਕੋਲ।
ਚਲੀਏ ਫਿਰ।
ਚੱਲ ਚੱਲੀਏ ਹੁਣ, ਦੇਖੀਏ ਘਰਾਂ ਜਾ ਕੇ, ਕੱਕੰਡਾ ਵੱਢੀਏ।
ਚਲੋ ਜੀ।
ਹੋਰ ਕਿਆ।
ਚੱਕ ਮੋਟਰਸਾਈਕਲ।
ਹਾਂ।